ਅਕਸਰ ਤੁਸੀਂ ਦੇਖਿਆ ਹੋਵੇਗਾ, ਭਰਾ 'ਚ ਭਰਾ ਦੇ ਵਿੱਚ ਅੱਜ ਇੱਕ ਦੂਜੇ ਨੂੰ ਦੇਖ ਨਹੀਂ ਸਿਖਾਉਂਦੇ, ਤੇ ਉੱਥੇ ਅੱਜ ਜਲੰਧਰ ਦੇ ਵਿੱਚ ਇੱਕ ਕਹਾਵਤ ਡੋਗ ਤੇ ਮੌਂਕੀ ਦੀ ਕਹਾਵਤ ਹੈ ਕਿ
ਦੋ ਸੌ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ, ਅਠਾਰਾਂ ਅਠਾਰਾਂ ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। ਦਸ ਹਜ਼ਾਰ ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ ਬਹੱਤਰ ਸੌ ਤੋਂ ਵੱਧ ਲੜਕੀਆਂ ਨੇ।
ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ। ਦਰਅਸਲ ਪੰਜਾਬ ਦੇ ਵਿੱਚ ਦੋ ਸੌ ਪੰਜ ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ ਦਸ ਹਜ਼ਾਰ ਤੋਂ ਵੱਧ ਬੱਚੇ ਲਾਭ ਲੈ ਰਹੇ ਨੇ।
ਸਾਡੇ ਸਕੂਲ ਦੇ ਵਿੱਚ ਇੱਕ ਬੱਸ ਸਰਵਿਸ ਸਾਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ,
ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਅਤੇ ਘਰ ਛੱਡ ਕੇ ਆਉਂਦੀ ਹੈ, ਜਿਹਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਅਤੇ ਟਾਈਮ ਵੀ ਜਿਹੜਾ ਆ ਸੇਵ ਹੁੰਦਾ ਹੈ।
ਜਿਹੜੇ ਬੱਚੇ ਜਿੱਦਾਂ ਦੂਰੋਂ ਆਉਂਦੇ ਸੀਗੇ, ਉਹ ਪਹਿਲਾਂ ਸਕੂਲ ਵਿੱਚ ਨਹੀਂ ਆ ਸਕਦੇ ਸੀਗੇ ਕਿਉਂਕਿ ਉਹਨਾਂ ਨੂੰ ਟਰਾਂਸਪੋਰਟ ਦੀ ਦਿੱਕਤ ਸੀਗੀ, ਪਰ ਹੁਣ ਸਰਕਾਰ ਨੇ ਬੱਸ ਲਗਾਈ ਹੋਈ ਹੈ।
ਜਦ ਦੀ ਟਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਹੈ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ, ਹੁਣ ਪੰਦਰਾਂ ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ।
ਸਰਕਾਰ ਦੇ ਇਸ ਉਪਰਾਲੇ ਨੇ ਸਾਡੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਵਿੱਚ ਕੋਈ ਵੀ ਅੰਤਰ ਨਹੀਂ ਰਹਿਣ ਦਿੱਤਾ।
ਵਾਕਈ ਜੋ ਕਿਹਾ ਸੀ ਕਰਕੇ ਦਿਖਾਇਆ। ਤੁਹਾਡੀ ਆਪਣੀ ਤੇ ਆਪਦਿਆਂ ਦੀ ਸਰਕਾਰ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ।
ਇੱਥੇ ਮਾਂ ਪੁੱਤ ਦਾ ਤੁਸੀਂ ਦੇਖ ਰਹੇ ਹੋ ਪਿਆਰ, ਉੱਥੇ ਤੁਸੀਂ ਦੇਖ ਰਹੇ ਹੋ ਡੋਗ ਕਿਹੜਾ ਉਸ ਮੌਂਕੀ ਨੂੰ ਉਸ ਉਸ ਮੌਂਕੀ ਨੂੰ ਆਪਣਾ ਬੱਚਾ ਬਣਾਇਆ ਹੋਇਆ ਤੇ ਇਸ ਮੌਂਕੀ ਉਸ ਉਸ ਡੋਗ ਨੂੰ ਕਿਹੜਾ ਮਾਂ ਬਣਾਈ ਹੋਈ ਹੈ, ਤੇ ਇਸ ਦੋਨੋਂ ਇਸ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਇਸ ਏਰੀਆ ਜਲੰਧਰ ਦੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਏਰੀਏ ਦੀ ਹੈ, ਕਿੱਥੇ ਪਿਓ ਪੁੱਤ ਜੋ ਮਾਂ ਪੁੱਤ ਦਾ ਪਿਆਰ ਤੁਹਾਨੂੰ ਦਿਖਾ ਰਿਹਾ, ਕਿੱਥੇ ਅੱਜ ਇਹ ਭੈਣ ਭਰਾ ਇੱਕ ਦੂਸਰੇ ਕੋਲ ਨਹੀਂ ਦੇਖ ਸਕਦੇ ਤੇ ਉੱਥੇ ਭਰਾ ਭਰਾ ਇੱਕ ਦੂਜੇ ਨਾਲ ਨਹੀਂ ਦੇ। ਇੱਕ ਕਹਾਵਤ ਕਿਹੜੀ ਹੈ ਜਲੰਧਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਹੜਾ ਡੋਗ ਹੈ ਉਸ ਮੌਂਕੀ ਨੂੰ ਲੈ ਕੇ ਸਵਾਰੀ ਵੀ ਕਰਾਂਦਾ ਤੇ ਉਸ ਨੂੰ ਆਪਣਾ ਮਾਂ ਦੁੱਧ ਵੀ ਪਿਲਾਉਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਇਸ ਏਰੀਆ ਦੇ ਵਿੱਚ ਖੁੱਲਾ ਘੁੰਮਦਾ ਨਜ਼ਰ ਆਂਦਾ, ਦੁਕਾਨਦਾਰ ਵੀ ਇਸ ਨੂੰ ਪਿਆਰ ਕਰਦੇ ਨੇ ਇਸ ਮੌਂਕੀ ਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਉਹ ਜੋ ਇਸ ਮੁਹੱਲੇ ਵੱਲੋਂ ਦੱਸਿਆ ਜਾਂਦਾ, ਇਸ ਦੇ ਬਗੈਰ ਕਦੋਂ ਇਸ ਨੂੰ ਅੱਧਾ ਘੰਟਾ ਇਸ ਮੌਂਕੀ ਨਾ ਲੱਭੇ ਤੇ ਉਸ ਨੂੰ ਲੱਭਣਾ ਸ਼ੁਰੂ ਕਰ ਦਿੰਦਾ। ਮੌਂਕੀ ਮਾਂ ਨਾ ਨਜ਼ਰ ਆਵੇ ਤੇ ਉਸ ਨੂੰ ਲੱਭਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖੋ ਤਸਵੀਰਾਂ, ਇੱਕ ਪਿਆਰ ਕਿਹੜਾ ਇੱਕ ਦੂਸਰੇ ਤੋਂ ਬੰਦਾ ਨਜ਼ਰ ਆ ਰਿਹਾ। ਤੇ ਇੱਥੋਂ ਜੇ ਇਨਸਾਨੀਅਤ ਦੀ ਗੱਲ ਕਰੀਏ ਤਾਂ ਇੱਥੋਂ ਇਨਸਾਨੀਅਤ ਕਿਹੜਾ ਭਰਾ ਭਰਾ ਇੱਕ ਦੂਸਰੇ ਨੂੰ ਦੇਖ ਨਹੀਂ ਸਿਖਾਉਂਦਾ। ਤੇ ਉੱਥੇ ਅਸੀਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ। ਬਾਈ ਜੀ, ਇਸ ਏਰੀਏ ਦੇ ਹੋ?
ਇਸ ਏਰੀਏ ਦੇ ਹਾਂ।
ਇਹ ਕਿੱਦਾਂ ਦਾ ਪਿਆਰ ਅੱਜ ਦੇਖਣ ਨੂੰ ਮਿਲ?
ਜੀ ਚਾਰ ਪੰਜ ਮਹੀਨੇ ਹੋ ਗਏ ਇਹਨਾਂ ਨੂੰ ਮਤਲਬ ਬਹੁਤ ਅੱਛਾ ਇਹਨਾਂ ਦਾ ਲਗਾਵ ਆ, ਕਿਸੇ ਨੂੰ ਤੰਗ ਨਹੀਂ ਕਰਦਾ, ਥੋੜੀ ਬਹੁਤੀ ਸ਼ਰਾਰਤ ਕਰਦਾ, ਬਚਪਨ ਆ ਨਾ ਇਹਦਾ ਹਲੇ, ਬਚਪਨੇ ਕਰਕੇ ਥੋੜਾ ਬਹੁਤਾ ਸ਼ਰਾਰਤੀ ਹੈ। ਜਦੋਂ ਆਪਣੀ ਮਤਲਬ ਵੱਡਾ ਹੋ ਜਾਊਗਾ ਇਹ ਥੋੜਾ ਸਮਝ ਜਾਊਗਾ।
ਕਿੱਦਾਂ ਖੁੱਲਾ ਘੁੰਮਦਾ, ਕਿਸੇ ਨੂੰ ਕੁਝ
ਨਾ ਕੁਝ ਨਹੀਂ ਕਹਿੰਦਾ ਕੋਈ, ਸਾਰੇ ਖਾਣ ਪੀਣ ਵੀ ਦਿੰਦੇ ਆ ਬਕਾਇਦਾ, ਇਹਦੀ ਮੋਬਾਈਲ 'ਚ ਮੂਵੀ ਬਣਾ ਕੇ ਲੈ ਜਾਂਦੇ ਆ, ਅਗਲੇ ਦੇਖਦੇ ਨਵੀਂ ਚੀਜ਼ ਹੈ, ਇਹ ਪਹਿਲੀ ਵਾਰੀ ਦੇਖਿਆ, ਇਹ ਡੋਗੀ ਦੇ ਨਾਲ ਇਹ ਘੁੰਮ ਰਿਹਾ।
ਇੱਕ ਦੇਖਿਆ ਜਾਂਦਾ ਅੱਜ ਭਰਾ ਭਰਾ ਨਹੀਂ ਇੱਕ ਦੂਸਰੇ ਕੋ ਦੇਖ ਸਿਖਾਉਂਦੇ, ਤੇ ਅੱਜ ਇੱਕ ਕਹਾਵਤ ਕਿਹੜੀ ਹੈ ਇੱਥੋਂ ਪਤਾ ਲੱਗ
ਬੰਦੇ ਨੂੰ ਇੱਕ ਜੀ ਦੇਖੋ, ਇਹ ਵੀ ਇੱਕ ਇਤਿਹਾਸ ਆ, ਇੱਥੇ ਬੰਦਾ ਸਮਝ ਜਾਵੇ ਇੰਨਾ ਹੀ ਬੜਾ।
ਤੁਸੀਂ ਦੇਖੋ ਤਸਵੀਰਾਂ, ਫਿਰ ਮੈਂ ਦਿਖਾ ਦੇਵਾਂ, ਦੇਖੋ ਕਿੱਦਾਂ ਉਹ ਇੱਕ ਆਪਣਾ ਮਾਂ ਸਮਝ ਕੇ ਉਸਦੀ ਇਹ ਦੁੱਧ ਕਿਹੜਾ ਉਹ ਪੀਆ ਪੀਂਦਾ ਪਿਆ ਵਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜੋ ਇੱਥੇ ਦੁਕਾਨਦਾਰ ਰੇਹੜੀਆਂ ਵਾਲੇ ਆ, ਉਸ ਨੂੰ ਬੜਾ ਪਿਆਰ ਕਰਦੇ ਨੇ। ਜਦੋਂ ਇੱਥੋਂ ਇਹ ਘੁੰਮਦਾ, ਉਹਨੂੰ ਸਵਾਰੀ ਵੀ ਉਹਦੀ ਕਰਕੇ ਘੁੰਮਦਾ, ਲੋਕ ਦੂਰੋਂ ਦੂਰੋਂ ਆ ਕੇ ਇਸ ਦੀਆਂ ਫੋਟੋਆਂ ਵੀ ਕਿਹੜੀਆਂ ਖਿੱਚੀਆਂ ਜਾਂਦੀਆਂ। ਅਸੀਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਦੁਕਾਨਦਾਰ ਕਿੰਨਾ ਉਸ ਨੂੰ ਪਿਆਰ ਦਿੰਦੇ ਨੇ। ਕਿਦੋਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਤੇ ਦੁਕਾਨਦਾਰ ਆਪ ਉਸ ਨੂੰ ਆਵਾਜ਼ਾਂ ਮਾਰ ਕੇ ਉਸ ਦੇ ਉਸ ਨੂੰ ਹੱਥ ਦੇ ਵਿੱਚ ਉਸ ਨੂੰ ਚੀਜ਼ਾਂ ਫੜਾਉਂਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਇੱਕ ਨਾਮ ਅੱਜ ਪਤਾ ਲੱਗ ਰਿਹਾ, ਮਾਂ ਪੁੱਤ ਦਾ ਪਿਆਰ ਕਿਹੜਾ ਨਜ਼ਰ ਆ ਰਿਹਾ। ਅੱਜ ਦੀ ਡੇਟ 'ਚ ਗੱਲ ਕਰੀਏ, ਭਰਾ ਭਰਾ ਇੱਕ ਦੂਜੇ ਨੂੰ ਦੇਖ ਨਹੀਂ ਸਿਖਾਉਂਦੇ, ਤੇ ਇਸ ਦੇ ਉੱਤੇ ਉਹ ਪੰਜ ਮਿੰਟ ਵੀ ਉਸ ਤੋਂ ਕਦੀ ਉਹਨੂੰ ਕੁਝ ਕਿਸੇ ਨੂੰ ਕੁਝ ਕਹਿੰਦਾ ਹੈਗਾ?
ਨਹੀਂ, ਫਿਲਹਾਲ ਤਾਂ ਕਹਿੰਦਾ ਤਾਂ ਕੁਝ ਨਹੀਂ, ਸਮਾਨ ਚੱਕ ਕੇ ਲੈ ਜਾਂਦਾ, ਹੋਰ ਕੁਝ ਨਹੀਂ ਹੈਗਾ। ਠੀਕ ਹੈਗਾ, ਬਹੁਤ ਪ੍ਰੇਮ ਹੈ ਇਹਦਾ, ਇਕੱਠੇ ਸੌਂਦੇ ਆ, ਇਕੱਠੇ ਖਾਂਦੇ ਆ।
ਇੱਥੇ ਹੀ ਇੱਥੇ ਇਸੇ ਏਰੀਆ
'ਚ ਜਾਂਦਾ, ਇੱਥੇ ਇਸੇ ਏਰੀਆ 'ਚ ਹੀ ਰਹਿੰਦੇ ਆ।
ਇਸੇ ਏਰੀਆ 'ਚ।
ਹਾਂਜੀ ਹਾਂਜੀ, ਇਸੇ ਏਰੀਆ 'ਚ।
ਤੇ ਇਹਨੂੰ ਕੋਈ ਤਸਵੀਰਾਂ ਕਿੱਦਾਂ ਉਸ ਨੂੰ ਉਹਦੇ ਘੁਮਾ ਰਿਹਾ, ਉਹਨੂੰ ਘੁਮਾ ਕੇ ਲੈ ਕੇ ਜਾ ਰਿਹਾ ਸਵਾਰੀ ਬਣ ਕੇ। ਮਾਂ ਕਿੱਦਾਂ ਆਪਣੇ ਪੁੱਤ ਨੂੰ ਝੋਲੀ ਦੇ ਵਿੱਚ ਪਾਉਂਦੀ ਆ ਤੇ ਲੈ ਕੇ ਜਾਂਦੀ ਆ, ਉਦਾਂ ਹੀ ਉਸ ਨੂੰ ਲੈ ਕੇ ਘੁਮਾ ਰਿਹਾ ਹਰ ਪਾਸੇ। ਇਸੇ ਏਰੀਆ ਦੇ ਵਿੱਚ ਉਸਨੇ ਘੁੰਮੀ ਜਾਣਾ, ਇਹ ਜੋ ਕਿਸੇ ਬੱਚੇ ਨੂੰ ਨਹੀਂ ਕਿਸੇ ਨੂੰ ਕੁਝ ਕਹਿਣਾ। ਤੇ ਤਸਵੀਰਾਂ ਦੇਖ ਰਹੇ ਹੋ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਅੱਜ ਇੱਕ ਇਨਸਾਨੀਅਤ ਦੇ ਜੋ ਹੈ ਤੁਸੀਂ ਦੇਖ ਰਹੇ ਹੋ, ਇੱਕ ਕੁੱਤਾ ਇੱਕ ਮੌਂਕੀ ਨੂੰ ਕਿਹੜਾ ਨੂੰ ਘੁਮਾਉਂਦਾ, ਆਪਣਾ ਮਾਂ ਪੁੱਤ ਦੀ ਕਿਹੜੀ ਹੈ ਉਹ ਯਾਰੀ ਕਿਹੜੀ ਹੈ ਪੂਰੀ ਤਰ੍ਹਾਂ। ਤੁਸੀਂ ਦੇਖੋ ਤਸਵੀਰਾਂ, ਲੋਕ ਦੇਖਦੇ ਨੇ ਦੂਰੋਂ ਦੂਰੋਂ, ਬੱਚੇ ਵੀ ਆਉਂਦੇ ਨੇ ਇਸ ਨੂੰ ਦੇਖਣ ਲਈ। ਤੇ ਉੱਥੇ ਦੇ ਇੱਕ ਇਨਸਾਨ ਨੂੰ ਇਸ ਗੱਲ ਦਾ ਇਨਸਾਨੀਅਤ ਹੋਣੀ ਚਾਹੀਦੀ ਹੈ। ਇਨਸਾਨ ਜਾਨਵਰਾਂ ਨੂੰ ਇਹ ਪਤਾ ਇੱਕ ਦਾ ਮਾਂ ਪੁੱਤ ਦਾ ਕਿਹੜਾ ਪਿਆਰ ਹੈ, ਉਹ ਕਿੱਦਾਂ ਘੁੰਮਦਾ ਨਜ਼ਰ ਆ ਰਿਹਾ। ਤਸਵੀਰਾਂ ਅਸੀਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਆ ਗੱਲਬਾਤ ਕਰਦੇ ਹਾਂ ਰੇਹੜੀ ਵਾਲਿਆਂ ਨਾਲ ਵੀ। ਬਾਈ ਜੀ, ਅੰਕਲ ਜੀ, ਇਹ ਇਸੇ ਏਰੀਆ ਦੇ ਵਿੱਚ ਹੀ ਘੁੰਮਦਾ?
ਹਾਂਜੀ ਬਿਲਕੁਲ ਜੀ, ਇਸ ਏਰੀਏ 'ਚ ਹੀ ਘੁੰਮਦਾ, ਕਾਫੀ ਮਹੀਨਿਆਂ ਤੋਂ ਇੱਥੇ ਰਹਿ ਰਿਹਾ, ਇਹਦੇ ਨਾਲ ਹੀ ਰਹਿੰਦਾ ਵਾ ਹਰ ਟਾਈਮ। ਜਦੋਂ ਵੀ ਮਾੜਾ ਜਿਹਾ ਕਿਤੇ ਉਰੇ ਪਰੇ ਹੋ ਜਾਂਦੀ ਹੈ ਨਾ, ਤੇ ਨਾਲ ਹੀ ਉਹਨੂੰ ਲੱਭ ਲੁੱਭ ਕੇ ਫਟਾਫਟ ਉਹਦੇ ਨਾਲ ਮਿਕਸ ਹੋ ਜਾਂਦਾ, ਯਾਨੀ ਕਿ ਦੁਨੀਆ ਨੂੰ ਦਿਖਾ ਰਿਹਾ ਵੀ ਕਿ ਪਿਆਰ ਕਿਹਨੂੰ ਕਹਿੰਦੇ ਹੈਗੇ।
ਕਹਿੰਦੇ ਨੇ ਅੱਜ ਭਰਾ ਭਰਾ ਨਹੀਂ ਇਨਸਾਨ ਦੇ ਵਿੱਚ ਇੱਕ ਦੂਸਰੇ ਕੋਲ ਦੇਖ ਸਿਖਾਉਂਦੇ, ਤੇ ਇੱਥੋਂ ਪਤਾ ਲੱਗਦਾ ਹੈਗਾ।
ਬਿਲਕੁਲ ਜੀ, ਆ ਸਾਰੀ ਦੁਨੀਆ ਦੇਖਦੀ ਹੈ, ਸਾਰੀ ਦੁਨੀਆ ਦੇਖ ਕੇ ਖੁਸ਼ ਹੁੰਦੇ ਆ ਵੀ ਬਾਕੀ ਇਹਨਾਂ ਦਾ ਪਿਆਰ ਦੇਖੋ ਕਿਸ ਤਰ੍ਹਾਂ, ਯਾਨੀ ਕਿ ਇਹਨਾਂ ਦਾ ਕੋਈ ਮੇਲ ਵੀ ਨਹੀਂ ਹੈਗਾ ਆਪਸ 'ਚ, ਵੀ ਉਹ ਕਿਹੜਾ ਜਾਨਵਰ ਆ, ਉਹ ਕਿਹੜਾ ਜਾਨਵਰ ਆ। ਤੇ ਦੇਖੋ ਕਿਸ ਤਰ੍ਹਾਂ ਇੰਨਾ ਪਿਆਰ ਦਿਖਾ ਰਹੀ ਹੈ ਦੁਨੀਆ ਨੂੰ। ਦੁਨੀਆ ਨੂੰ ਦੇਖਣਾ ਵੀ ਚਾਹੀਦਾ ਵਾ, ਸੋਚਣਾ ਵੀ ਚਾਹੀਦਾ, ਬਾਕੀ ਇਹ ਜਾਨਵਰ ਹੋ ਕੇ ਆ ਕੁਛ ਕਰ ਰਹੇ ਆ।
ਕਿੱਦਾਂ ਤੁਸੀਂ ਇਹ ਆਂਦਾ ਤੁਹਾਡੀ ਰੇਹੜੀ ਦੇ ਵਿੱਚੋਂ ਕਦੀ ਅਨਾਰ ਚੱਕ ਕੇ ਲੈ ਕੇ ਜਾ ਰਿਹਾ, ਕਦੀ ਕੋਈ ਸਮਾਨ ਚੱਕ?
ਤੇ ਨਹੀਂ, ਸਾਨੂੰ ਵੀ ਖੁਸ਼ੀ ਹੁੰਦੀ, ਚਲੋ ਮਤਲਬ ਨੁਕਸਾਨ ਨਹੀਂ ਕਰਦਾ। ਜਿੱਦਾਂ ਇੱਕ ਅੱਧੀ ਚੀਜ਼ ਕੋਈ ਖਾਣ ਵਾਸਤੇ ਦਿਲ ਕਰਦਾ ਉਹਨੂੰ, ਉਹ ਲੈ ਜਾਂਦਾ ਚੁੱਕ ਕੇ, ਕੋਈ ਗੱਲ ਨਹੀਂ, ਸਾਨੂੰ ਵੀ ਕੋਈ ਨੁਕਸਾਨ ਨਹੀਂ ਹੈਗਾ।
ਕਿਸੇ ਨੂੰ ਕੁਝ ਕਹਿੰਦਾ?
ਨਹੀਂ ਨਹੀਂ, ਕੁਛ ਨਹੀਂ ਕਹਿੰਦਾ। ਹੁਣ ਤੱਕ ਤਕਰੀਬਨ ਲੋਕਾਂ ਨਾਲ ਵੀ ਪਿਆਰ ਪੈ ਚੁੱਕਾ, ਜਿੱਦਾਂ ਕੋਈ ਦਿੰਦਾ ਖਾਣ ਨੂੰ ਕੋਲ ਜਾ ਕੇ ਉਹ ਖਾ ਲੈਂਦਾ ਹੈਗਾ।
ਅੱਛਾ।
ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਇਹ ਜਾਨਵਰ ਇੱਦਾਂ ਨਹੀਂ ਲਾਗੇ ਨਹੀਂ ਸੀ ਬੰਦੇ ਹੁੰਦੇ।
ਕਿੱਦਾਂ ਵੀਡੀਓ ਵਾਇਰਲ ਹੁੰਦੀ ਹੈ, ਲੋਕੀ ਚੱਕਣ ਲਈ ਵੀ ਆਉਂਦੇ ਹੋਣਗੇ?
ਹਾਂਜੀ, ਲੈ ਗਏ ਸੀ ਇੱਕ ਦੋ ਵਾਰੀ ਮਦਾਰੀ ਚੁੱਕ ਕੇ, ਫਿਰ ਬਾਅਦ ਚ ਉਹਨਾਂ ਨੂੰ ਵਾਪਸ ਮੰਗਾਇਆ ਵੀ ਨਹੀਂ, ਇੱਦਾਂ ਨਾ ਕਰੋ ਤੁਸੀਂ।
ਜੀ ਜੀ, ਅੱਛਾ ਜੀ।
ਉਹ ਮਤਲਬ ਕਿ
ਫਿਰ ਉਹਨਾਂ ਨੇ ਚੱਕ ਕੇ ਲੈ ਗਏ, ਸੰਤੋਖਪੁਰੇ ਲੈ ਗਏ ਸੀਗੇ ਤੇ ਕੁੱਤੀ ਪਰੇਸ਼ਾਨ ਹੋ ਗਈ ਬਹੁਤ ਜ਼ਿਆਦਾ।
ਹਾਂ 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 ਹਾਂ।
ਉਹ ਕਦੀ ਫਾਟਕ ਵੱਲ, ਕਦੀ ਕਿਸ਼ਨਪੁਰੇ ਚੌਂਕ, ਕਦੀ ਮਹੱਲੇ 'ਚ, ਸਾਰੇ ਬਹੁਤ ਪਰੇਸ਼ਾਨ ਹੋ ਗਈ।
ਕਿ ਕਿੱਦਾਂ ਮਾਂ ਆਪਣੇ ਬੱਚਿਆਂ ਨੂੰ ਲੱਭਦੀ, ਉਹੀ ਚੀਜ਼ ਹੈ।
ਉਹੀ ਚੀਜ਼ ਕਿ ਜਿੱਦਾਂ ਫਿਰ ਅਸੀਂ ਜਾ ਕੇ ਉੱਥੇ ਉਹਨਾਂ ਦੇ ਘਰੋਂ ਉਹਨੂੰ ਵਾਪਸ ਲੈ ਕੇ ਆਂਦਾ, ਉਹਦੇ ਕੋਲ ਛੱਡਿਆ, ਫਿਰ ਚੈਨ ਆਈ।
ਹਾਂ। ਅੱਛਾ।
ਆ ਹੁਣ ਵੀ ਕਿਸੇ ਵੇਲੇ ਇਹ ਪਰੇ ਹੋ ਜਾਵੇ ਤੇ ਉਹ ਪਰੇਸ਼ਾਨ ਹੋ ਜਾਂਦਾ, ਜੇ ਉਹ ਪਰੇ ਹੋ ਜਾਵੇ ਤਾਂ ਉਹ ਪਰੇਸ਼ਾਨ ਹੋ ਜਾਂਦੇ।
ਹੁਣ ਕਿੱਦਾਂ ਤੁਹਾਡਾ ਦਿਲ ਲੱਗ ਗਿਆ? ਤੁਹਾਡੇ ਕੋਲ ਨਾ ਆਵੇ ਤਾਂ ਤਾਂ ਤੁਹਾਡਾ ਨੀ-
ਸਾਡਾ ਦਿਲ ਨਹੀਂ ਲੱਗਦਾ ਜੀ ਬਿਲਕੁਲ। ਸਾਰੀ ਦਿਹਾੜੀ ਜੇ ਅਸੀਂ ਨਾ ਦੇਖੀਏ ਇੱਕ ਅੱਧੀ ਵਾਰੀ ਇਹਨੂੰ, ਸਾਡੀ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ।
ਅ- ਅੱਛਾ, ਇਹ ਰਹਿੰਦਾ ਵੀ ਇਸੇ ਏਰੀਆ ਦੇ ਵਿੱਚ?
ਹਾਂਜੀ, ਬਸ ਆਹੀ ਏਰੀਏ 'ਚ ਰਹਿੰਦਾ।
ਕਿੱਦਾਂ ਕਹਿੰਦੇ ਨੇ ਅੱਜ ਭਰਾ ਭਰਾ ਇੱਕ ਦੂਜੇ ਨੂੰ ਦੇਖ ਨਹੀਂ ਸਿਖਾਉਂਦੇ, ਭੈਣ ਭਰਾ ਇੱਕ ਦੂਜੇ ਨੂੰ ਦੇਖ, ਇੱਥੋਂ ਪਤਾ ਲੱਗਦਾ ਇਨਸਾਨੀਅਤ ਕੀ ਹੈ।
ਬਿਲਕੁਲ ਜੀ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ, ਦੇਖੋ ਜੇ ਜਾਨਵਰ ਇੱਕ ਦੂ- ਅਲੱਗ ਜਾਨਵਰ, ਇੱਕ ਦੂਸਰਾ ਅਲੱਗ ਜਾਨਵਰ, ਦੋਨਾਂ ਦਾ ਪਿਆਰ ਆ। ਤੁਸੀਂ ਆਪਸ ਵਿੱਚ ਵੀ ਪਿਆਰ ਕਰ ਲਓ।
ਜੀ।
ਜਾਨਵਰ ਸਮਝਦੇ ਆ, ਬੰਦੇ ਕਿਉਂ ਨਹੀਂ ਸਮਝਦੇ?
ਦੇਖਿਆ ਤਸਵੀਰਾਂ, ਦੁਕਾਨਦਾਰ ਵੀ ਉਹਨਾਂ ਦੇ ਅੱਖਾਂ ਦੇ ਵਿੱਚ ਵੀ ਆਂਸੂ ਹੈ। ਕਿੱਦਾਂ ਗੱਲ ਕਰੀਏ, ਇੱਕ ਦੂਜੇ ਦੇ ਭਰਾਵਾਂ ਦੇ ਨਾਲ ਨਹੀਂ ਦੇਖ ਸਕਦੇ, ਤੇ ਉੱਥੇ ਤਸਵੀਰਾਂ ਦਿਖਾ ਰਿਹਾ ਕਿੱਥੇ ਅੱਜ ਇੱਕ ਮੇਲ ਕਿਹੜਾ ਇੱਕ ਡੋਗ ਤੇ ਮੌਂਕੀ ਦਾ ਡੋ- ਅਹ ਮੇਲ, ਇੱਕ ਮਾਂ ਪੁੱਤ ਦਾ ਕਿਹੜਾ ਅਹ, ਪਿਆਰ ਪੈ ਚੁੱਕਾ। ਉਸ ਨੂੰ ਦਸ ਮਿੰਟ ਲਈ ਉਹ ਦੂਰ ਹੋ ਜਾਂਦਾ ਤਾਂ ਉਸ ਨੂੰ ਉਹ ਦ- ਉਸ ਨੂੰ ਲੱਭਣਾ ਸ਼ੁਰੂ ਹੋ ਜਾਂਦਾ ਹੈ। ਇਹ ਚਾਹ ਵਾਲੇ ਅੰਕਲ ਹੈ, ਚਾਹ ਵਾਲੇ ਅੰਕਲ ਨੂੰ ਵੀ ਬੜਾ ਉਸ ਮੌਂਕੀ ਇਹ ਜੋ ਆ ਆਂਦਾ ਇਹਨਾਂ ਕੋਲ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਫਰਾ- ਹੋ ਜਾਣਾ। ਅੰਕਲ ਜੀ, ਤੁਹਾਡੇ ਏਰੀਆ ਦੇ ਵਿੱਚ ਇੱਕ ਪਿਆਰ ਦੇਖਣ ਨੂੰ ਮਿਲ ਰਿਹਾ ਡੋਗ ਤੇ ਮੌਂਕੀ ਦੇ ਵਿੱਚ, ਕਿੰਨਾ ਪਿਆਰ ਮਿਲਿਆ? ਤੇ ਉੱਥੇ ਤੁਹਾਡੇ ਕਹਿੰਦੇ ਨੇ ਚਾਹ ਦੀ ਦੁਕਾਨ ਤੇ ਆ ਕੇ ਕਦੀ ਖੰਡ ਚੱਕ ਕੇ ਲੈ ਜਾਂਦਾ, ਕਦੀ ਪੌਣੀ।
ਸਭ ਕੁਝ ਹੀ, ਸਭ ਕੁਝ। ਕਦੇ ਦੁੱਧ ਦੁੱਧ ਲੈ ਜਾਂਦਾ ਸੀ, ਦੁੱਧ ਰੋੜ ਵੀ ਜਾਣਾ ਇਹਨੇ।
ਹਾਂ। ਅੱਛਾ ਅੱਛਾ।
ਜੇ ਨਹੀਂ ਪੀਤਾ ਗਿਆ ਦੁੱਧ ਰੋੜ ਜਾਣਾ, ਨਹੀਂ ਹੈ ਨਹੀਂ ਮੇਰੇ ਜੋਗਾ।
ਹਾਂ।
ਆਣਾ ਇਹਨੇ, ਦੇਖਣਾ ਕਿ ਮੈਂ ਇੱਧਰ ਹੈ ਨਹੀਂ ਨਾ, ਉਸ ਵੇਲੇ ਆਣਾ ਇਹਨੇ, ਦੁੱਧ ਵੀ ਪੀ ਜਾਣਾ, ਖੰਡ ਪੱਤੀ ਖੰਡ ਵੀ ਖਾਣੀ ਇਹਨੇ ਆ ਕੇ।
ਅੱਛਾ।
ਬਾਕੀ ਉਹ ਉੱਦਾਂ ਕੋਈ ਸ਼ਰਾਰਤ ਨਹੀਂ ਇਹਦੀ ਹੈਗੀ, ਬਸ ਇਹਨੇ ਖੇਡਣਾ ਇਹਨੇ ਆ ਕੇ।
ਹਾਂ ਹਾਂ। ਸਿਰਫ ਖੇਡਣਾ। ਇਹ ਕਦੋਂ ਦਾ ਇੱਥੇ ਹੈਗਾ?
ਇਹ ਚਾਰ ਪੰਜ ਮਹੀਨੇ, ਪੰਜ ਕੁ ਮਹੀਨੇ ਹੋ ਹੀ ਗਏ ਆ।
ਅੱਛਾ, ਪੰਜ ਮਹੀਨਿਆਂ ਤੋਂ ਉਸ ਡੋਗ ਦੇ ਨਾਲ ਹੀ ਹੈਗਾ।
ਹਾਂ, ਡੋਗ ਦੇ ਨਾਲ ਹੀ ਆ।
ਅੱਛ- ਹਾਂ।
ਪਹਿਲਾਂ ਇਕੱਲਾ ਹੀ ਘੁੰਮਦਾ ਸੀ, ਮੁੜ ਕੇ ਫਿਰ ਡੋਗ ਦੇ ਨਾਲ ਰਹਿਣ ਲੱਗ ਪਿਆ।
ਹੁਣ ਉਹ ਇਹ ਡੋ ਹੁਣ ਤੇ ਮਾਂ ਪੁੱਤ ਦੀ ਕਿਹੜੀ ਹੈ ਯਾਰੀ?
ਮੈਂ ਕਿਹਾ ਮਾਂ ਪੁੱਤ ਤੋਂ ਵੀ ਵੱਧ ਕੇ ਯਾਰੀ ਇਹਨਾਂ ਦੀ।
ਮੰਨ ਲਓ ਜੇ ਇੱਧਰ ਉੱਧਰ ਘੁੰਮਣ ਚੱਲ ਜਾਂਦਾ ਨਾ, ਉਹ ਲੱਭਦੀ ਆ, ਤੇ ਜੇ ਉਹ ਕਿਸੇ ਪਾਸੇ ਚੱਲ ਜਾਂਦੀ ਤਾਂ ਉਹ ਡੋ ਮੌਂਕੀ ਲੱਭਦਾ ਇਹਨੂੰ।
ਅੱਛਾ। ਅੱਛਾ।
ਤੇ ਕਿੱਥੇ ਗਏ ਕਿੱਥੇ।
ਭਾਵੇਂ ਦਸ ਮਿੰਟ ਦੂਰ ਹੋ ਜਾਵੇ ਤੇ ਨਜ਼ਰ।
ਮੈਂ ਕਿਹਾ ਦਸ ਮਿੰਟ ਪੰਜ ਮਿੰਟ ਵੀ ਦੂਰ ਹੋ ਜਵੇ, ਇੱਕ ਦੂਜੇ ਨੂੰ ਲੱਭਦੇ ਇਦਾਂ ਜਿੱਦਾਂ ਪਾਗਲ ਹੀ ਹੋ ਗਏ ਹੁੰਦੇ ਆ।
ਹਾਂ। ਅੱਛਾ।
ਇਦਾਂ ਜਾਂਦੇ ਇਹ ਲੱਭਣ।
ਤੇ ਕਿਸੇ ਨੂੰ ਕੁਝ ਵੀ ਕਹਿੰਦੇ, ਬੱਚਿਆਂ ਨੂੰ ਕਹਿੰਦਾ ਹੋਵੇ?
ਕੁਛ ਕਿਸੇ ਨੂੰ ਕੁਛ ਨਹੀਂ ਕਹਿੰਦਾ, ਕਿਸੇ ਬੱਚੇ ਨੂੰ ਨਹੀਂ ਕਹਿੰਦਾ, ਕਿਸੇ ਨੂੰ ਕੁਛ ਨਹੀਂ ਕਰਦਾ।
ਕਹਿੰਦੇ ਕੁੱਤੇ ਨੇ ਆਪਣੇ ਬੱਚੇ ਦਿੱਤੇ, ਉਸ ਨੂੰ ਛੱਡ ਕੇ ਇਸ ਨਾਲ ਪਿਆਰ ਪਿਆ।
ਇੰਨਾ ਪਿਆਰ ਪਿਆ ਜੀ। ਔਰ ਇਹ ਦੇਖ ਲਓ, ਦੁੱਧ ਦੁੱਧ ਵੀ ਪੀਂਦਾ ਇਹ ਇਨਸਾਨ, ਇਹ ਇਨਸਾਨ ਹੈ ਮਿਸਾਲ ਇੱਕ ਕਿਸਮ ਦੀ, ਦੁੱਧ ਇਹਦਾ ਪੀਂਦਾ ਪੀਤਾ ਇਹਨੇ।
ਅੱਛਾ। ਅੱਜ ਮੈਂ ਹੁਣ ਵੀ ਦੇਖ ਰਿਹਾ ਸੀ, ਆਪਣੇ ਉੱਤੇ ਬਿਠਾ ਕੇ ਸਵਾਰੀ ਕਰਕੇ ਉਹਨੂੰ ਲੈ ਕੇ ਜਾ ਰਹੀ ਹੈ।
ਇਹਨੇ ਚੌਂਕ ਤੱਕ ਲੈ ਕੇ ਜਾਣਾ ਜੀ, ਕਿਸ਼ਨਪੁਰੇ ਚੌਂਕ ਤੱਕ, ਜਾਂ ਇੱਧਰ ਨੂੰ ਫਾਟਕਾਂ ਤੱਕ ਜਾਣਾ, ਫਾਟਕਾਂ ਵੱਲ ਲੈ ਕੇ ਜਾਣਾ ਇਹਨੂੰ, ਨਾਲ ਲੈ ਕੇ ਜਾਣਾ।
ਅੱਛਾ। ਨਾਲ ਲੈ ਕੇ ਜਾਣਾ, ਕਿਸੇ ਨੂੰ ਨਹੀਂ ਕੁਛ ਕਹਿਣਾ?
ਕੁਛ ਨਹੀਂ ਕਹਿੰਦਾ।
ਤੇ ਲੋਕੀ ਵੀਡੀਓ ਦੇਖ ਕੇ ਆਂਦੇ ਹੋਣਗੇ ਇਹਨੂੰ ਚੱਕਣ ਲਈ?
ਬਹੁਤ ਲੋਕੀ ਆਏ ਆ, ਪਰ ਅਸੀਂ ਚੁੱਕਣ ਨਹੀਂ ਦਿੱਤਾ। ਮੁਹੱਲੇ ਵਾਲਿਆਂ ਨੇ ਨਾ, ਮਾਰਕੀਟ ਵਾਲਿਆਂ ਨੇ ਚੁੱਕਣ ਨਹੀਂ ਦਿੱਤਾ ਇਹਨੂੰ।
ਮਹੱਲੇ ਵਾਲਿਆਂ ਲਈ ਇੱਕ ਬੱਚਾ ਬੱਚਿਆਂ ਵਾਂਗਰ ਕਿਹੜੇ ਗਏ ਜੀ, ਲੋਕਾਂ ਨੂੰ ਇਨਸਾਨੀਅਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਮਿਸਾਲ ਮਿਸਾਲ ਆ ਇੱਕ ਬਹੁਤ ਵਧੀਆ।
ਕਿੱਦਾਂ ਅੱਜ ਆਪਣੇ ਭਰਾ ਇੱਕ ਦੂਜੇ ਭਰਾ ਭਰਾ ਦੇਖ ਨਹੀਂ ਸਿਖਾਉਂਦੇ, ਭੈਣ ਭਰਾ ਦੇਖ ਨਹੀਂ ਸਿਖਾਉਂਦੇ, ਉਹਨਾਂ ਨੂੰ ਕੀ?
ਇਹ ਮਿਸਾਲ ਇੱਕ ਭਾਈ ਸਾਡੇ ਲੋਕਾਂ ਲਈ ਇੱਕ ਮਿਸਾਲ ਇਹ ਕਿ ਅੱਜ ਦੇ ਯੁੱਗ 'ਚ ਦੇਖੋ ਕੀ ਜਾਣ ਇਹ ਉਹਦਾ ਇੱਕ ਦੂਏ ਦਾ ਬੈਰੀ ਆ, ਤਾਂ ਇਹ ਦੋਵੇਂ ਕਿੱਦਾਂ ਪਿਆਰ ਇੱਕ ਦੂਜੇ ਨਾਲ ਇਹਨਾਂ ਦਾ।
ਹਾਂ ਜੀ।
ਇੱਕ ਮਿਸਾਲ ਆ ਉਸ ਮਾਲਕ ਦੇ ਵੱਲੋਂ, ਕੋਈ ਕੋਈ ਮਾਲਕ ਦੀ ਰਹਿਮਤ ਹੈ ਇਹਦੇ ਤੇ।
ਹੁਣ ਕਿੱਦਾਂ ਤੁਹਾਡੇ ਕੋਲ ਤੰਗ, ਤੁਹਾਨੂੰ ਵੀ ਗੁੱਸਾ ਚੜਦਾ ਹੋਏਗਾ ਮੇਰਾ ਨੁਕਸਾਨ ਕਰ ਗਿਆ?
ਹੁੰਦਾ ਤਾਂ ਹੈ ਆ, ਪਰ ਫੇਰ ਕਹੀਦਾ ਚੱਲ ਸਾਡੇ ਯਾਰ ਇਹ ਕੋਈ ਹੋਊਗਾ ਹਿਸਾਬ ਕਿਤਾਬ ਇਹਦਾ, ਪੀ ਗਿਆ ਪੀ ਗਿਆ ਸਹੀ।
ਹਾਂ। ਜਦੋਂ ਨਹੀਂ ਆਂਦਾ ਤੁਹਾਡੀ ਤਾਂ ਤੁਹਾਨੂੰ ਵੀ ਕੁਝ ਹੁੰਦਾ ਹੈਗਾ ਮੇਰੀ?
ਇੱਥੇ ਨਹੀਂ, ਇੱਥੇ ਬੈਠਾ ਰਹਿੰਦਾ ਆ ਕੇ, ਇੱਥੇ ਬੈਠਾ ਰਹਿਣਾ, ਆ ਕਿੱਦਾਂ ਬੈਠੇ ਰਹਿਣਾ, ਉੱਥੇ ਬਹਿਣਾ ਆ ਕੇ ਉਹਨੇ।
ਅੱਛਾ, ਬੈਠੇ ਰਹਿਣਾ, ਦੇਖਦੇ ਰਹਿਣਾ ਚਾਹ ਕਿੱਦਾਂ ਬਣਾਉਂਦੇ। ਅੱਛਾ।
ਆਹ ਭਾਈ ਸਾਹਿਬ ਆਉਂਦੇ ਆ, ਇਹ ਬੰਦ ਬੁੰਦ ਪਾਉਂਦੇ ਇਹਨੂੰ, ਦੁੱਧ ਬੰਦ ਪਾਉਂਦੇ ਇਹਨੂੰ।
ਹਾਂ ਹਾਂ। ਅੱਛਾ, ਆਣਾ ਘੁੰਮਣਾ ਉਹਨੇ ਇਸੇ ਏਰੀਏ 'ਚ?
ਘੁੰਮਣਾ ਇੱਥੇ ਹੀ ਆ, ਇੱਥੋਂ ਫਾਟਕਾਂ ਤੋਂ ਫਾਟਕਾਂ ਤੋਂ ਚੌਂਕ ਤੱਕ।
ਇੱਕ ਜਗ੍ਹਾ ਵੀ ਤੁਸੀਂ ਪੂਰੀ ਬਣਾਈ ਹੋਈ ਹੈ ਨਾ, ਆ ਵੀ ਆ ਕੇ ਬਹਿ ਜਾਵੇ।
ਉਹ ਬਹਿੰਦਾ ਆਰਾਮ ਨਾਲ ਆ ਕੇ, ਸਾਰੇ ਘੁੰਮਦਾ ਰਹਿੰਦਾ ਆ।
ਅੱਛਾ।
ਇਹ ਇੰਨਾ ਬਹੁਤ ਪਿਆਰ ਆ ਭਾਈ ਸਾਹਿਬ ਸਾਡੇ ਨਾਲ।
ਅੱਛਾ, ਤੁਸੀਂ ਦੇਖੋ ਇੱਕ ਇੱਕ ਕੁੱਤੇ ਡੋਗ ਦਾ ਤੇ ਮੌਂਕੀ ਦਾ ਇੱਕ ਦੂਸਰੇ ਨਾਲ ਕੋਈ ਪਿਆਰ ਨਹੀਂ, ਇੱਥੋਂ ਅੱਜ ਪਤਾ ਲੱਗਦਾ ਉਸ ਤੋਂ ਕਿੱਦਾਂ ਉਸ ਦੇ ਨਾਲ ਪਿਆਰ ਹੈ ਇੱਕ ਦੂਸਰੇ ਨਾਲ, ਬਗੈਰ ਉਸ ਤੋਂ ਭਾਵੇਂ ਮੌਂਕੀ ਇੱਥੋਂ ਪੰਜ ਮਿੰਟ ਲਈ ਇੱਧਰ ਹੋ ਜਾਂਦਾ ਤੇ ਡੋਗ ਹੈ ਕਿਹੜਾ ਉਹ ਲੱਭਦਾ ਰਹਿੰਦਾ ਮੇਰਾ ਜੋ ਆ ਬੱਚਾ ਉਹ ਕਿੱਥੇ ਗਿਆ। ਤੇ ਤੁਸੀਂ ਦੇਖ ਰਹੇ ਹੋ ਜਲੰਧਰ ਦੀ ਇੱਕ ਸਮਾਲ ਕਿਹੜੀ ਹੈ ਅੱਜ ਦਿਖਾਈ ਹੈ ਆਪਾਂ ਤੁਹਾਨੂੰ ਤਸਵੀਰਾਂ ਦੇ ਵਿੱਚ, ਇੱਕ ਮੌਂਕੀ ਤੇ ਡੋਗ ਦਾ ਮਾਂ ਪੁੱਤ ਦਾ ਕਿਹੜਾ ਪਿਆਰ ਹੈ। ਅੱਜ ਇਨਸਾਨੀਅਤ ਦੀ ਗੱਲ ਕਰੀਏ ਤੇ ਭਰਾ ਭਰਾ ਦੇਖ ਨਹੀਂ ਸਿਖਾਉਂਦੇ ਤੇ ਮਾਂ ਭੈਣ ਕਿਹੜਾ ਭੈਣ ਭਰਾ ਨਹੀਂ ਦੇਖ ਸਿਖਾਉਂਦੇ, ਤੇ ਉੱਥੇ ਇੱਕ ਇਨਸਾਨੀਅਤ ਕਿਹੜੀ ਅੱਜ ਦੇਖਣ ਨੂੰ ਮਿਲ ਰਹੀ ਹੈ। ਡੋਗ ਤੇ ਮੌਂਕੀ ਦੇ ਵਿੱਚ ਕਿੰਨਾ ਪਿਆਰ ਹੈ, ਇੱਕ ਦੂਸਰੇ ਤੋਂ ਬਗੈਰ ਨਹੀਂ ਰਹਿ ਸਕਦੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।